ਬਹਾਦਰ ਸਾਹਿਬ ਜੀ ਨੇ 15 ਰਾਗਾਂ ਵਿੱਚ, ਇਹ ਮੈਂ ਸਿਰਫ ਉਸ ਸੰਗਤ ਲਈ ਕਥਾ ਰਿਪੀਟ ਕਰ ਰਿਹਾ ਜਿਹੜੇ ਅੱਜ ਆਏ। ਇਹਨਾਂ 11 ਸਾਲਾਂ ਵਿੱਚ 15 ਰਾਗਾਂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਬਾਣੀ ਉਚਾਰਨ ਕੀਤੀ। ਉਸ ਦਿਨ ਮੈਂ ਅਰਜ਼ ਕੀਤੀ ਸੀ, ਸਲੋਕਾਂ ਸਮੇਤ 116 ਪਦੇ ਬਣਦੇ ਆ। ਜੇ ਵੱਖਰੇ ਕਰਨੇ ਹੋਣ, 59 ਸ਼ਬਦ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇ 57 ਸ਼ਲੋਕ ਨੇ, ਜਿਹਨੂੰ ਸੰਗਤ ਜੀ ਆਪ ਜੀ ਅਕਸਰ ਭੋਗ ਦੇ ਸ਼ਲੋਕ ਕਹਿੰਦੇ। 116 ਜਿਹੜੇ ਨੇ ਟੋਟਲ ਬਣਦੇ ਆ। ਦੂਜੀ ਗੱਲ, ਗੁਰੂ ਤੇਗ ਬਹਾਦਰ ਸਾਹਿਬ ਦੀ ਸਾਰੀ ਬਾਣੀ ਜਿਹੜੀ ਹੈ, ਮੈਂ ਅਰਜ਼ ਕੀਤੀ ਸੀ, ਤਕਰੀਬਨ ਹਿੰਦੀ ਵਿੱਚ ਹੈ, ਲਿਪੀ ਗੁਰਮੁਖੀ ਹੈ। ਇੱਕ ਹੋਰ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ 'ਚ ਹਰ ਸ਼ਬਦ ਵਿੱਚ, ਇਹ ਮੇਰੀਆਂ ਗੱਲਾਂ ਖਿਮਾ ਕਰਿਓ, ਕਈ ਵਾਰੀ ਜਿਹੜੇ ਬਾਣੀ ਨਹੀਂ ਪੜ੍ਹਦੇ, ਹੋ ਸਕਦਾ ਉਹਨਾਂ ਨੂੰ ਓਪਰੀਆਂ ਜਿਹੀਆਂ ਲੱਗਣ, ਪਰ ਮੈਂ ਤੁਹਾਨੂੰ ਸੱਚ ਦੱਸਾਂ, ਸਾਡੇ ਵਿੱਚੋਂ, ਇਹਨੂੰ ਬਿਲਕੁਲ ਨੈਗੇਟਿਵ ਨਹੀਂ ਆਣਾ, 99% ਬੰਦਿਆਂ ਨੂੰ ਇਹ ਨਹੀਂ ਪਤਾ ਗੁਰੂ ਗ੍ਰੰਥ ਸਾਹਿਬ ਦਾ ਢਾਂਚਾ ਕੀ ਹੈ। ਸੱਚੀ ਸਟਰਕਚਰ ਦਾ ਕੋਈ ਪਤਾ ਨਹੀਂ, ਕਿੰਨੇ ਰਾਗ ਨੇ, ਕਿੰਨੇ ਗੁਰੂ ਸਾਹਿਬਾਂ ਦੀ ਬਾਣੀ ਹੈ, ਕਿੰਨੇ ਭਗਤ ਨੇ। ਵਾਹਿਗੁਰੂ ਜੀ, ਬਰੀਕ ਗੱਲਾਂ ਜਾਣਨੀਆਂ ਤਾਂ ਬਹੁਤ ਦੂਰ ਦੀ ਗੱਲ। ਆਪਾਂ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ। ਪਰਸੋਂ ਸਾਹਿਬ ਚਾਨਾ ਸਾਹਿਬ ਕਹਿ ਰਹੇ ਸਨ, ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗਾਂ ਦੇ, ਭਾਸ਼ਾ ਦੇ, ਜਿੰਨੀ ਸਤਿਗੁਰਾਂ ਨੇ ਕਿਰਪਾ ਕਰ ਦਿੱਤੀ ਨਾ, ਏਡਾ ਵੱਡਾ ਖਜ਼ਾਨਾ, ਇਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਇੱਥੋਂ ਤੱਕ ਮੈਂ ਥੋੜ੍ਹੀ ਅਰਜ਼ ਕਰਾਂਗਾ, ਜਿਹੜੇ ਸਾਡੇ ਪੰਜਾਬ ਦਾ ਕਲਚਰ ਹੈ ਨਾ ਜੀ, ਉਹ ਭਾਵੇਂ ਦੁਨਿਆਵੀ ਹੈ। ਮੈਂ ਇੱਕ ਦਿਨ ਕਿਹਾ ਸੀ ਵੀ ਤੁਸੀਂ ਅਮਰੀਕਾ ਬਹਿ ਜਾਓ, ਕੈਨੇਡਾ ਬਹਿ ਜਾਓ, ਤੁਹਾਡੀਆਂ 10 ਪੁਸ਼ਤਾਂ ਵੀ ਸਾਡੀਆਂ ਚਲੀਆਂ ਜਾਣ ਨਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹ ਬੰਦਾ ਹਰ ਹਾਲਤ 'ਚ ਪੰਜਾਬ ਦੇ ਕਲਚਰ ਨਾਲ ਜੁੜ ਕੇ ਰਹੇਗਾ। ਉਹ ਤੋਂ ਛੁੱਟ ਨਹੀਂ ਸਕਦਾ। ਮੰਨ ਲਓ, ਇੱਕ ਤੁਸੀਂ ਤੀਜਾ ਸ਼ਲੋਕ ਪੜ੍ਹਦੇ ਹੋ ਆਸਾ ਕੀ ਵਾਰ ਵਿੱਚ, ਉਹ ਸ਼ਲੋਕ ਹੈ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੈ ਤਿਲ ਬਵਾੜ ਜਿਉ, ਛੁੱਟੈ ਤਿਲ ਬਵਾੜ ਜਿਉ ਸੁੰਞੈ ਅੰਦਰ ਖੇਤ। ਹੁਣ ਬਵਾੜ ਤਿਲ, ਇਹਦੀ ਵਿਆਖਿਆ ਸਦੀਆਂ ਬਾਅਦ ਵੀ ਕਰਨ ਲੱਗਿਆ ਸਾਨੂੰ ਪੰਜਾਬ ਵੱਲ ਧਿਆਨ ਦੇਣਾ ਪਏਗਾ। ਬਵਾੜ ਤਿਲ ਕੀ ਹੁੰਦਾ? ਉਸ ਤੋਂ ਅਗਲੀ ਬੇਨਤੀ ਜੀ, ਹੋਰ ਇੱਕ ਦੋ ਬੇਨਤੀ ਕਰਾਂਗਾ। ਇੱਕ ਸ਼ਲੋਕ ਆਉਂਦਾ ਹੈ, ਫਰੀਦਾ ਥੀਓ ਪਵਾਹੀ ਦੱਬ। ਹੁਣ ਦੱਬ ਸ਼ਬਦ ਆਪਾਂ ਜਾਣਦੇ ਹਾਂ, ਇੱਥੋਂ ਦੇ ਨਿਆਣਿਆਂ ਨੂੰ ਨਹੀਂ ਪਤਾ ਦੱਬ ਕੀ ਹੈ, ਪਰ ਜਿਹੜੇ ਬੰਦੇ ਪੰਜਾਬ 'ਚ ਰਹਿਣ, ਉਹਨਾਂ ਨੂੰ ਪਤਾ ਹੈ ਦੱਬ ਜਿਹੜਾ ਉੱਚਾ ਘਾਹ ਬਣਦਾ, ਜਿਹਦੀਆਂ ਚਟਾਈਆਂ ਬਣਾਉਂਦੀਆਂ, ਚੋਆਂ ਦੇ ਨੇੜੇ ਦੱਬ ਹੁੰਦੀ ਸੀ, ਉਹਨੂੰ ਕੱਟ ਕੇ ਰਾਹ 'ਚ ਖਿਲਾਰ ਦਿੰਦੇ ਸਨ। ਪੰਜਾਬ 'ਚ ਸਾਨੂੰ ਮਿਲੇਗੀ। ਇੱਕ ਹੋਰ ਬੇਨਤੀ, ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੁੰਦਾ, ਜਿਉ ਡਰਨਾ ਖੇਤ ਮਾਹਿ ਡਰਾਇਆ। ਹੁਣ ਡਰਨਾ ਸ਼ਬਦ ਵੀ ਪੰਜਾਬ ਦਾ ਹੈ। ਆਪ ਨੂੰ ਪਤਾ ਨਾ ਡਰਨਾ ਕੀ ਹੈ? ਇਹ ਗੁਰਬਾਣੀ 'ਚ ਹੈ ਕਿ ਜਿਵੇਂ ਫਸਲ ਪੱਕਦੀ ਸੀ ਤੇ ਬਨੌਟੀ ਜਿਹਾ ਬੰਦੇ ਦਾ ਸਟੈਚੂ ਬਣਾ ਲੈਂਦੇ ਹੁੰਦੇ ਸਨ, ਉਹਨੂੰ ਦਰਨਾ ਕਿਹਾ ਜਾਂਦਾ। ਇੱਥੋਂ ਤੱਕ ਪਿਆਰਿਓ, ਬੀਬੀਆਂ ਭੈਣਾਂ ਬੈਠੀਆਂ, ਕਿ ਧੀਆਂ ਦੇ ਸੁਹਾਗ ਗਾਏ ਜਾਂਦੇ ਸਨ ਵਿਆਹ ਵੇਲੇ ਤੇ ਭਰਾਵਾਂ ਦੀਆਂ ਘੋੜੀਆਂ ਗਾਉਂਦੀਆਂ ਸਨ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਦੇਵ ਨੇ ਘੋੜੀਆਂ ਦੇ ਸਿਰਲੇਖ ਥੱਲੇ ਬਾਣੀ ਦਰਜ ਕੀਤੀ। ਇਹਦਾ ਮਤਲਬ ਇਹ ਨਹੀਂ ਕਿ ਉਹਦਾ ਸੰਬੰਧ ਵੀਰ ਦੀ ਘੋੜੀ ਨਾਲ ਹੈ, ਉਹ ਸਮਝਾਇਆ ਇਸ ਕਰਕੇ ਭਾਈ ਇਸ ਬਾਣੀ ਨੂੰ ਉਸ ਤਰਜ਼ ਵਿੱਚ ਗਾਇਓ ਜਿਸ ਤਰਜ਼ ਦੇ ਵਿੱਚ ਬੀਬੀਆਂ ਆਪਣੇ ਵੀਰ ਦੀ ਘੋੜੀ ਗਾਉਂਦੀਆਂ। ਤੁਸੀਂ ਘੋੜੀਆਂ ਪੜ੍ਹਦੇ ਹੋ ਗ੍ਰੰਥ ਸਾਹਿਬ ਵਿੱਚ, ਦੇ ਤੇਜਣ ਜੀ ਰਾਮ ਉਪਾਈਆ ਰਾਮ। ਹਾਂਜੀ, ਦੂਜੀ ਗੱਲ, ਇੱਕ ਬਾਣੀ ਆਉਂਦੀ ਸਿਰਲੇਖ ਅਲਾਹਣੀਆਂ। ਇਹ ਤਾਂ ਮੇਰਾ ਖਿਆਲ ਫਿਊਨਰਲ ਤੋਂ ਬਾਅਦ ਪੜ੍ਹਦੇ ਹੁੰਦੇ ਗੁਰਦੁਆਰੇ ਵਿੱਚ, ਧੰਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ। ਹੁਣ ਅਲਾਹਣੀ ਦਾ ਸੰਬੰਧ ਵੀ ਪੰਜਾਬ ਨਾਲ ਹੈ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਸੀ, ਮਿਰਾਸਣ, ਖਿਮਾ ਕਰਿਓ ਮੈਂ ਲਫ਼ਜ਼ ਵਰਤੇ ਨੇ, ਜਾਂ ਨੈਣ ਜਾਂ ਲਾਗਣ, ਉਹ ਆ ਕੇ ਉਹਦੇ ਨਾਮ ਤੇ ਅਲਾਹਣੀ ਪਾਉਂਦੀ ਸੀ। ਅਲਾਹਣੀ ਇੱਕ ਤਰਜ਼ ਹੈ ਜੀ, ਇਕੱਲਾ ਰੋਣਾ ਨਹੀਂ। ਗੁਰਦੇਵ ਨੇ ਕਿਹਾ ਇਸ ਬਾਣੀ ਨੂੰ ਉਸ ਤਰਜ਼ 'ਚ ਗਾਇਓ ਜਿਹੜੀ 'ਚ ਮਰ ਚੁੱਕਿਆਂ ਦੀਆਂ ਅਲਾਹਣੀਆਂ ਗਾਈਆਂ ਜਾਂਦੀਆਂ ਸਨ। ਹੁਣ ਪਿਛਲੇ ਸਾਲ ਆਪ ਨੂੰ ਪਤਾ ਆਪਾਂ ਕਿਹੜੀ ਕਥਾ ਕੀਤੀ ਇੱਥੇ? ਪਿਛਲੇ ਸਾਲ ਆਇਆ ਸੀ ਨਾ ਮੈਂ, ਕਿਹੜੀ ਕੀਤੀ ਸੀ ਕਥਾ? ਹਾਂਜੀ, ਕਿਹੜੀ ਕੀਤੀ ਸੀ? ਹਾਂ, ਸੱਦ। ਮੈਨੂੰ ਖੁਸ਼ੀ ਹੈ ਕਿਉਂਕਿ ਯਾਰ ਮੈਨੂੰ ਛੇਤੀ ਭੁੱਲਦਾ ਨਹੀਂ, ਜਿੰਨਾ ਮੈਂ ਇੱਥੇ ਬੋਲ ਚੁੱਕਾ 10-12 ਸਾਲਾਂ 'ਚ। ਉਹ ਜਿਹੜਾ ਰਾਮਕਲੀ ਸੱਦ ਸੀ ਨਾ, ਉਸ ਸੱਦ ਦਾ ਸੰਬੰਧ ਵੀ ਪੰਜਾਬ ਨਾਲ ਹੈ। ਸੱਦ ਜਦੋਂ ਪਤਾ ਹੈ ਸਾਡੇ ਬਜ਼ੁਰਗ ਕਣਕ ਵੱਢਦੇ ਸਨ, ਭਰੀਆਂ ਬੰਨ੍ਹਦੇ ਸਨ, ਤੇ ਸ਼ਾਮ ਨੂੰ ਢੋਲ ਵਾਲਾ ਆਉਂਦਾ ਸੀ ਜੀ ਅਕਸਰ। ਉਹ ਢੋਲ ਵਾਲਾ ਜਦੋਂ ਡਗਾ ਮਾਰਦਾ ਸੀ ਤੇ ਬਜ਼ੁਰਗ ਇੱਕ ਹੱਥ ਤੇ ਕੰਨ ਤੇ ਰੱਖ ਕੇ ਇੱਕ ਹੱਥ ਉੱਚਾ ਚੁੱਕ ਕੇ ਉੱਚੀ ਸਾਰੀ ਆਵਾਜ਼ ਲਾਉਂਦੇ ਸਨ, ਉਹਨੂੰ ਸੱਦ ਕਿਹਾ ਜਾਂਦਾ ਹੁੰਦਾ ਸੀ। ਮੇਰੇ ਕਹਿਣ ਤੋਂ ਮੁਰਾਦ ਭਾਈ, ਆਪਾਂ ਸੱਕੈ ਨੂੰ ਬਿਲਕੁਲ, ਕਿਉਂਕਿ ਸੁਣਨ ਨੂੰ ਵੀ ਆਪਾਂ ਤਿਆਰ ਨਹੀਂ। ਜੇ ਮੰਨ ਲਓ ਇਹੀ ਕਥਾ ਆਪਾਂ ਕਰੀਏ ਜੀ, ਆਪਾਂ ਆਰੰਭ ਤੋਂ ਲੈ ਕੇ ਰਾਗਮਾਲਾ ਤੱਕ ਜਿੰਨੇ ਸਿਰਲੇਖ ਆਏ ਆ, ਆਪਾਂ ਉਹਨਾਂ ਦੀ ਵਿਚਾਰ ਕਰਾਂਗੇ। ਗੁਰਮੁਖੋ, ਤੁਸੀਂ ਹੈਰਾਨ ਹੋਵੋਗੇ, ਇੰਨਾ ਕੁਝ ਖਜ਼ਾਨਾ ਭਰਿਆ ਪਿਆ ਹੈ ਜਿਹਨੂੰ ਅਸੀਂ ਬਿਨਾਂ ਪੜ੍ਹਨ ਤੋਂ, ਵਿਚਾਰਨ ਤੋਂ ਦੁਨੀਆ ਤੋਂ ਕੂਚ ਕਰ ਜਾਣਾ। ਮੈਂ ਤਾਂ ਇਸ ਕਰਕੇ ਟਾਈਮ ਆਪ ਜੀ ਦਾ ਜ਼ਿਆਦਾ ਲਿਆ ਇਸ ਪੱਖੋਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 59 ਸ਼ਬਦ ਜਿਹੜੇ ਨੇ, ਇਹਨਾਂ ਦੀ ਖੂਬਸੂਰਤੀ ਇੱਕ ਹੋਰ ਇਹ ਵੇ, ਪਹਿਲੀਆਂ ਤੁਕਾਂ ਹੀ ਰਹਾਉ ਦੀਆਂ ਤੁਕਾਂ 59 ਦੇ 59 ਸ਼ਬਦਾਂ 'ਚ। ਹੁਣ ਆਖਰੀ ਹੈ ਰਾਗ ਜੈਜਾਵੰਤੀ। ਆਪ ਜੀ ਧਿਆਨ ਨਾਲ ਸੁਣਿਓ। ਪਹਿਲਾ ਸ਼ਬਦ ਹੈ ਰਾਗ ਗੌੜੀ ਵਿੱਚ।
ਗਉੜੀ ਵਿੱਚ ਪਹਿਲੇ ਸ਼ਬਦ ਦੀ ਪਹਿਲੀ ਤੁਕ ਏ, ਸਾਧੋ ਮਨ ਕਾ ਮਾਨ ਤਿਆਗੋ। ਅੱਜ ਜਦੋਂ ਮੈਂ ਹੁਣ ਸ਼ਬਦ ਪੜ੍ਹ ਰਿਹਾ ਸੀ, ਮੇਰੇ ਮਨ 'ਚ ਹੁਣੇ ਆਇਆ, ਵਾਹਿਗੁਰੂ ਕੁਰਬਾਨ ਜਾਈਏ ਸਤਿਗੁਰੂ ਤੋਂ। ਪਹਿਲੇ ਸ਼ਬਦ ਵਿੱਚ ਕਿਹਾ, ਸਾਧੋ ਮਨ ਕਾ ਮਾਨ ਤਿਆਗੋ। ਹੁਣ ਅੱਜ ਸ਼ਬਦ ਸਮਾਪਤ ਹੋਣੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਇਹਦੇ ਵਿੱਚ ਕਹਿ ਰਹੇ ਨੇ ਕਿ ਰਾਮ ਭਗਤ ਹੀਏ ਆਨ, ਛਾੜ ਦੇ ਤੈਂ ਮਨ ਕੋ ਮਾਨ। ਜਿੱਥੋਂ ਸ਼ੁਰੂਆਤ ਕੀਤੀ ਮਨ ਕਾ ਮਾਨ ਤਿਆਗੋ, ਅਖੀਰ ਤੇ ਸਮਾਪਤੀ ਇਹ ਕਰ ਰਹੇ ਨੇ, ਓ ਬੰਦਿਆ, ਪਰਮਾਤਮਾ ਦੀ ਭਗਤੀ ਹਿਰਦੇ ਚ ਲੈ ਆ, ਮਨ ਦੇ ਹੰਕਾਰ ਨੂੰ ਪਰਾਂ ਸੱਟ, ਇਹਨੇ ਤੇਰਾ ਕੁਝ ਨਹੀਂ ਕਰਨਾ। ਅੱਜ ਮਹਾਰਾਜ ਜੀ ਜਿਹੜੇ ਸੰਗਤ ਜੀ ਅਸੀਂ ਚਾਰ ਤਿੰਨ ਸ਼ਬਦ ਪੜ੍ਹੇ ਸਨ, ਪਹਿਲਾ ਸੀ ਸਿਰਫ ਇੱਕ ਇੱਕ ਤੁਕ ਪੜ੍ਹਨੇ, ਰਾਮ ਸਿਮਰ, ਰਾਮ ਸਿਮਰ, ਇਹ ਹੈ ਤੇਰਾ ਕਾਜ ਹੈ। ਇਹਦਾ ਅਰਥ ਹੈ, ਪ੍ਰਾਣੀ, ਪ੍ਰਭੂ ਦਾ ਨਾਮ ਸਿਮਰ, ਵਾਹਿਗੁਰੂ ਜੀ ਦਾ ਨਾਮ ਸਿਮਰ। ਇਹ ਹੈ ਤੇਰਾ ਕਾਜ ਹੈ। ਦੇਰ ਸਵੇਰ ਜਦੋਂ ਤੂੰ ਕੂਚ ਕਰਨਾ ਹੈ, ਜਿਉਂਦੇ ਵੀ ਤੇ ਮਰਨ ਤੋਂ ਬਾਅਦ ਇਸ ਨਾਮ ਨੇ ਹੀ ਤੇਰੇ ਕੰਮ ਆਉਣਾ ਹੈ। ਤੇਰਾ ਕਾਜ ਹੈ, ਤੇਰੇ ਕੰਮ ਆਉਣਾ ਹੈ। ਮਾਇਆ ਕੋ ਸੰਗ ਤਿਆਗ, ਜਿਹੜਾ ਤੇਰੇ ਅੰਦਰ ਮੋਹ ਦੀਆਂ ਤੰਦਾਂ ਪੱਕੀਆਂ ਨੇ, ਉਸ ਨੂੰ ਤਿਆਗ ਦੇ। ਪ੍ਰਭ ਜੂ ਕੀ ਸਰਨ ਲਾਗ, ਪਰਮੇਸ਼ਵਰ ਦੀ ਸ਼ਰਨ ਵਿੱਚ ਪੈ ਜਾ। ਤੇ ਮਹਾਰਾਜ ਕਹਿੰਦੇ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਇਹ ਜਗਤ ਦਾ ਹਰ ਸੁੱਖ ਝੂਠਾ ਹੈ, ਜੋ ਕੋਈ ਸਾਜੋ ਸਮਾਨ ਹੈ ਮਿਥਿਆ। ਪਹਿਲਾ ਸ਼ਬਦ ਸੀ ਇਹ। ਦੂਜਾ ਸ਼ਬਦ ਸੀ, ਰਾਮ ਭਜ, ਰਾਮ ਭਜ ਜਨਮ ਸਿਰਾਤ ਹੈ। ਇਹਦਾ ਅਰਥ ਹੈ ਪਰਮੇਸ਼ਵਰ ਨੂੰ ਜਪ, ਪਰਮੇਸ਼ਵਰ ਨੂੰ ਜਪ, ਕਿਉਂਕਿ ਤੇਰਾ ਜਨਮ ਜਿਹੜਾ ਹੈ ਸਿਰਾਤ ਦਾ ਅਰਥ ਹੈ ਲੰਘਿਆ ਜਾ ਰਿਹਾ, ਤੁਰਿਆ ਜਾ ਰਿਹਾ। ਨਾਲ ਬਚਨ ਸੀ, ਮਹਾਰਾਜ ਨੇ ਕਿਹਾ, ਕਹੂੰ ਕਹਾ ਬਾਰ ਬਾਰ, ਸਮਝਤ ਨ ਕਿਉ ਗਵਾਰ। ਕਹਿੰਦੇ ਵਾਰ ਵਾਰ ਮੈਂ ਤੈਨੂੰ ਕਹਿਣਾ ਪਿਆ ਮੂਰਖਾ। ਚਲੋ ਲਫ਼ਜ਼ ਮਹਾਰਾਜ ਨੇ ਵਰਤੇ ਨੇ, ਗਵਾਰ ਦਾ ਅਰਥ ਹੈ ਮੂਰਖ। ਕਹਿੰਦੇ ਇੱਕ ਵਾਰੀ ਬੰਦੇ ਨੂੰ ਸਮਝਾਈਏ, ਦੋ ਵਾਰੀ ਸਮਝਾਈਏ, ਵਾਰ ਵਾਰ ਤੈਨੂੰ ਕਹਿਣਾ ਪਿਆ ਮੂਰਖਾ, ਸਮਝ ਨਹੀਂ ਪੈਂਦੀ। ਕਹੂੰ ਕਹਾ ਬਾਰ ਬਾਰ, ਸਮਝਤ ਨ ਕਿਉ ਗਵਾਰ। ਤੇ ਮਹਾਰਾਜ ਕਹਿੰਦੇ, ਬਿਨਸਤ ਨਾ ਲੱਗੈ ਬਾਰ, ਔਲੇ ਸਮ ਗਾਤ ਹੈ। ਤੇਰਾ ਜਿਹੜਾ ਸਰੀਰ ਹੈ, ਇਹ ਓਲੇ ਦੀ ਤਰ੍ਹਾਂ ਹੈ, ਇਸ ਨੇ ਗਲੇ ਦੀ ਤਰ੍ਹਾਂ ਗਲ ਜਾਣਾ ਹੈ, ਮੇਰੀ ਗੱਲ ਮੰਨ। ਤੀਜਾ ਸ਼ਬਦ ਸੀ ਸੰਗਤ ਜੀ, ਕੱਲ੍ਹ ਜਿਹੜਾ ਕੀਤਾ, ਰੇ ਮਨ ਕੌਣ ਗਤ ਹੋਏ ਹੈ ਤੇਰੀ। ਇਹਦਾ ਅਰਥ ਹੈ, ਓ ਮੇਰੇ ਮਨਾ, ਕਦੀ ਸੋਚਿਆ ਕਿ ਜਦੋਂ ਤੇਰਾ ਸਰੀਰ ਤੂੰ ਛੱਡਣਾ ਹੈ, ਉਦੋਂ ਤੇਰੀ ਹਾਲਤ ਕਿਵੇਂ ਹੋਣੀ, ਕਿਵੇਂ ਤੇਰੇ ਪ੍ਰਾਣ ਨਿਕਲਣੇ? ਰੇ ਮਨ ਕੌਣ ਗਤ ਹੋਏ ਹੈ ਤੇਰੀ। ਤੇ ਨਾਲ ਮਹਾਰਾਜ ਜੀ ਨੇ ਇਹ ਬਚਨ ਕੀਤਾ ਸੀ, ਇਹ ਜਗ ਮੈਂ ਰਾਮ ਨਾਮ ਸੋ ਤੋ ਨਹੀਂ ਸੁਨਿਓ ਕਾਨ, ਬਿਖਿਅਨ ਸੋ ਅਤ ਲੁਭਾਨ, ਮਤ ਨਾਹਿਨ ਫੇਰੀ। ਤੇਰਾ ਅੰਦਰ ਜ਼ਹਿਰ ਵਿੱਚ ਇੰਨਾ ਪ੍ਰਵਿਰਤ, ਕਦੀ ਤੂੰ ਆਪਣੀ ਮੱਤ ਨੂੰ ਉਲਟ ਕੇ ਨਾਮ ਵਾਲੇ ਪਾਸੇ ਕਰੋ। ਇਹ ਹੋਏ ਸਨ ਤਿੰਨ ਸ਼ਬਦ। ਮੈਂ ਬੇਨਤੀ ਕਰਾਂਗਾ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਦਾ ਜੇ ਪੁਰਬ ਮਨਾਉਣਾ ਹੈ ਨਾ ਜੀ ਆਪ ਜੀ ਨੇ ਸ਼ਹੀਦੀ ਦਿਹਾੜਾ, ਆਹ ਚਾਰ ਸ਼ਬਦ ਆਪਣੇ ਨਿਤਨੇਮ ਚ ਰੋਜ਼ ਪੜ੍ਹਨੇ ਸ਼ੁਰੂ ਕਰ ਦਈਏ। ਮਹਾਰਾਜ ਰੋਜ਼ ਚੇਤੇ ਆਉਣਗੇ ਨਾ ਜੀ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਹੁਣ ਅੱਜ ਚੌਥਾ ਸ਼ਬਦ, ਉੱਤੇ ਸ਼ਬਦ ਚੱਲੇਗਾ। ਮਹਾਰਾਜ ਬਚਨ ਕਰ ਰਿਹਾ ਕਿ ਬੀਤ ਜੈਹੈ, ਬੀਤ ਜੈਹੈ ਜਨਮ ਅਕਾਜ ਰੇ। ਬੀਤ ਦਾ ਅਰਥ ਹੁੰਦਾ ਹੈ ਲੰਘ ਜਾਣਾ, ਗੁਜ਼ਰ ਜਾਣਾ। ਇਹ ਅੱਗੇ ਸ਼ਬਦ ਹੈ ਜੈਹੈ। ਜੈਹੈ ਦਾ ਅਰਥ ਹੈ ਜਾ ਰਿਹਾ ਹੈ, ਜਾਣਾ। ਕਿਉਂਕਿ ਦੋ ਹੀ ਸ਼ਬਦ ਹੈ ਨਾ, ਜੈਹੈ, ਬੀਤ ਜੈਹੈ, ਬੀਤ ਜੈਹੈ, ਤੇਰਾ ਜਿਹੜਾ ਜਨਮ ਹੈ ਇਹ ਲੰਘ ਰਿਹਾ ਹੈ। ਮਨੁੱਖਾ ਜਨਮ ਦਾ ਸਮਾਂ ਤੇਰੇ ਤੋਂ ਗੁਜ਼ਰ ਰਿਹਾ ਹੈ। ਬੀਤ ਜੈਹੈ, ਬੀਤ ਜੈਹੈ ਜਨਮ ਅਕਾਜ ਰੇ। ਅਕਾਜ ਦਾ ਅਰਥ ਹੁੰਦਾ ਜਿਹੜਾ ਕਿਸੇ ਕੰਮ ਹੀ ਨਹੀਂ ਆਇਆ। ਤੇਰੀ ਸਾਰੀ ਜ਼ਿੰਦਗੀ ਗੁਜ਼ਰ ਚੱਲੀ ਹੈ, ਤੇਰਾ ਸਾਰਾ ਸਮਾਂ ਲੰਘ ਚੱਲਿਆ ਹੈ, ਪਰ ਇਹ ਕਿਸੇ ਕਾਜ ਨਹੀਂ ਆਇਆ, ਕਿਸੇ ਅਰਥ ਨਹੀਂ। ਤੇ ਅਗਲਾ ਬਚਨ, ਮਹਾਰਾਜ ਮੈਂ ਤਾਂ ਇੰਨੀਆਂ ਕਥਾ ਸੁਣੀਆਂ, ਮੈਂ ਤਾਂ ਕਿੰਨੀ ਜ਼ੁਬਾਨੀ ਕਥਾ ਚੇਤੇ ਕਰ ਲਈਆਂ, ਸਾਰੇ ਵਿਦਵਾਨਾਂ ਦੀਆਂ ਗੱਲਾਂ ਮੈਨੂੰ ਯਾਦ ਆ ਗਈਆਂ। ਹੁਣ ਅੱਗੇ ਮਹਾਰਾਜ ਉਹਨੂੰ ਵੀ ਕਲੀਅਰ ਕਰਦੇ ਆ। ਨਿਸ ਦਿਨ ਸੁਨ ਕੈ ਪੁਰਾਨ, ਸਿਰਫ ਪਹਿਲੇ ਪਦੇ ਦੇ ਆਪਾਂ ਅਰਥ ਕਰਾਂਗੇ, ਫਿਰ ਇਹਦੀ ਵਿਆਖਿਆ। ਨਿਸ, ਇਹ ਸੰਸਕ੍ਰਿਤ ਦਾ ਸ਼ਬਦ ਹੀ ਨਿਸ਼। ਅੱਛਾ, ਇੱਥੇ ਗੁਰਬਾਣੀ 'ਚ ਇਸ ਨਿਸ ਦਾ ਅਰਥ ਹੈ ਰਾਤ, ਤੇ ਦਿਨ ਦਾ ਅਰਥ ਆਪਾਂ ਸਾਰੇ ਜਾਣਦੇ ਹਾਂ, ਦਿਨ ਦਾ ਸਮਾਂ। ਨਿਸ ਦਿਨ ਸੁਨ ਕੈ ਪੁਰਾਨ, ਦਿਨ ਤੇ ਰਾਤ ਤੂੰ ਧਰਮ ਗ੍ਰੰਥ ਪੁਰਾਣ ਸੁਣੇ। ਪੁਰਾਣਾਂ ਦੀ ਗਿਣਤੀ 18 ਹੈ ਜੀ, ਆਪ ਨੂੰ ਪਤਾ ਹੋਣਾ। ਤੇ ਉਹ ਪੁਰਾਣ ਜਿਹੜੇ ਨੇ ਉਸ ਵਿੱਚ ਇਤਿਹਾਸ ਹੀ ਹੈ ਜੀ ਉਹਨਾਂ ਦਾ। ਅੱਜ ਮੈਂ ਵੀ ਬੇਨਤੀ ਕਰਾਂਗਾ, ਪੁਰਾਣਾਂ ਦੀਆਂ ਬਹੁਤ ਘਟਨਾਵਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕੋਟ ਕੀਤੀਆਂ। ਮਹਾਰਾਜ ਕਹਿੰਦੇ ਤੂੰ ਦਿਨ ਰਾਤ ਪੁਰਾਣ ਵੀ ਸੁਣੇ, ਸਾਖੀਆਂ ਵੀ ਪੜ੍ਹੀਆਂ, ਕਥਾ ਵੀ ਸੁਣੀਆਂ, ਪਰ ਮਹਾਰਾਜ ਕਹਿੰਦੇ ਨੇ ਸਮਝਤ ਨ ਰੇ ਅਜਾਨ। ਅਜਾਨ ਦਾ ਅਰਥ ਉਹ ਬੇਸਮਝ। ਉਂਝ ਵੈਸੇ ਅਜਾਨ ਦੇ ਅਰਥ ਕਰਾਂਗੇ ਜਿਹਦੇ ਅੰਦਰ ਜਿੰਦ ਕੋਈ ਨਹੀਂ, ਪਰ ਇੱਥੇ ਅਜਾਨ ਦਾ ਅਰਥ ਹੁੰਦਾ ਕਰਾਂਗੇ ਬੇਸਮਝ, ਕਿ ਨਿਸ ਦਿਨ ਸੁਨ ਕੈ ਪੁਰਾਨ, ਦਿਨ ਰਾਤ ਪੋਥੀਆਂ ਪੜ੍ਹੀਆਂ, ਗ੍ਰੰਥ ਸੁਣੇ, ਕਥਾ ਕੀਤੀਆਂ, ਕਥਾ ਸੁਣੀਆਂ, ਪਰ ਸਮਝਿਆ ਤੇ ਕੋਈ ਨਹੀਂ ਨਾ। ਸਮਝਤ ਨ ਰੇ ਅਜਾਨ, ਉਹ ਮੂਰਖ ਬੰਦੇ, ਤੂੰ ਸਮਝ ਨਹੀਂ ਰਿਹਾ। ਤੇ ਮਹਾਰਾਜ ਕਹਿੰਦੇ ਕਾਲ ਤਉ ਪਹੁੰਚਿਓ ਆਨ, ਬੇਸਮਝਾ ਚੇਤੇ ਰੱਖੀਂ, ਮੌਤ ਤੇਰੇ ਨੇੜੇ ਪਹੁੰਚ ਰਹੀ ਹੈ। ਤੂੰ ਸੁਣ ਰਿਹਾ ਸਭ ਕੁਝ ਪਰ ਸਮਝ ਨਹੀਂ ਰਿਹਾ। ਕਾਲ ਤਉ ਪਹੁੰਚਿਓ ਆਨ, ਕਹਾਂ ਜਾਇ ਹੈ ਭਾਜ। ਇੱਥੇ ਜਾਏ ਦਾ ਅਰਥ ਕਰਾਂਗੇ ਜਾਏਗਾ। ਫਿਰ ਧਿਆਨ ਨਾਲ ਸੁਣਿਓ, ਪਹਿਲਾਂ ਸੀ ਬੀਤ ਜੈਹੈ, ਬੀਤ ਜੈਹੈ, ਇਹਦਾ ਅਰਥ ਹੈ ਜਾ ਰਿਹਾ ਹੈ, ਸਮਾਂ ਲੰਘ ਰਿਹਾ ਹੈ। ਇੱਥੇ ਮਹਾਰਾਜ ਕਿ ਕਹਾਂ ਜਾਇ ਹੈ ਭਾਜ ਰੇ, ਮੌਤ ਤੇਰੇ ਤੇ ਆ ਰਹੀ ਹੈ, ਜਿੱਥੇ ਮਰਜ਼ੀ ਘੁਰਨੇ ਚ ਲੁਕ ਲਈਂ, ਮੌਤ ਨੇ ਤੈਨੂੰ ਉੱਥੋਂ ਪਕੜ ਲੈਣਾ। ਇਹ ਪਹਿਲਾ ਪਦਾ ਹੈ ਜੀ। ਥੋੜ੍ਹਾ ਜਿਹਾ ਆਪਾਂ ਇਹਦੀ ਕਰ ਲਈਏ ਵਿਆਖਿਆ।
ਅਸਲ 'ਚ ਜਿਹੜੀ ਗੁਰਬਾਣੀ ਅਨੁਸਾਰ ਜੀ, ਸਤਿਗੁਰਾਂ ਦੀ ਬਾਣੀ ਅਨੁਸਾਰ ਹਰ ਮਨੁੱਖ ਮਾਤਰ, ਕੱਲਾ ਸਿੱਖ ਨਹੀਂ ਜੀ। ਗੁਰਬਾਣੀ ਨੇ ਜਦੋਂ ਉਪਦੇਸ਼ ਕੀਤਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਗੁਰਬਾਣੀ 'ਚ ਸਿੱਖਾਂ ਨੂੰ ਸੰਬੋਧਨ ਕਰਕੇ ਬੜੇ ਸ਼ਬਦ ਆਏ। ਜਿਵੇਂ ਅਸੀਂ ਹੁਣ ਮੈਂ ਬੋਲਿਆ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ। ਆਪ ਜੀ ਪੜ੍ਹਦੇ ਹੋ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਸਿੱਖਾਂ ਨੂੰ ਸੰਬੋਧਨ ਨਾ, ਉਪਦੇਸ਼ ਸੁਣੋ ਤੁਮ ਗੁਰ ਸਿੱਖੋ। ਪਰ ਉਂਝ ਜੇ ਤੁਸੀਂ ਬਰੀਕੀ ਨਾਲ ਉਹ ਬਾਣੀ ਨੂੰ ਹੋਰ ਦੇਖੋ, ਸੱਚ ਇਹ ਵੇ, ਗੁਰਬਾਣੀ ਸਿਰਫ ਇੱਕ ਫਿਰਕੇ ਵਾਸਤੇ ਨਹੀਂ, ਗੁਰਬਾਣੀ ਮਨੁੱਖ ਮਾਤਰ ਵਾਸਤੇ ਹੈ। ਮੈਂ ਧਰਮ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ, ਸਿਰਫ ਕੱਲੀ ਸਿੱਖਾਂ ਲਈ ਨਹੀਂ। ਇਸੇ ਕਰਕੇ ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਐਸੇ ਨੇ ਜਿਨ੍ਹਾਂ ਨੂੰ ਰਚਣ ਵਾਲੇ ਗੁਰੂ ਨਾਨਕ ਜੋਤ ਨੇ ਆਪਣੇ ਤੋਂ 300 ਸਾਲ ਪਹਿਲਾਂ ਜਿਹੜੇ ਰੂਹਾਨੀ ਪੁਰਸ਼ ਹੋਏ, ਸ਼ਬਦ ਉਹਨਾਂ ਦੇ ਵੀ ਇਕੱਠੇ ਕਰ ਲਏ। ਇਹ ਬੜੀ ਵੱਡੀ ਗੱਲ ਹੁੰਦੀ। 300 ਸਾਲ ਪਹਿਲਾਂ ਬਾਬਾ ਫਰੀਦ ਹੋਏ, ਭਗਤ ਜੈਦੇਵ ਹੋਏ ਗੁਰੂ ਨਾਨਕ ਸਾਹਿਬ ਤੋਂ। ਤੇ ਜੇ ਗੁਰੂ ਅਰਜਨ ਦੇਵ ਮਹਾਰਾਜ ਬਾਣੀ ਇਕੱਤਰ ਕਰ ਰਹੇ ਨੇ, ਉਹਨਾਂ ਤੋਂ 400 ਸਾਲ ਪਹਿਲਾਂ ਬਾਬਾ ਫਰੀਦ ਦਾ ਜਨਮ ਹੁੰਦਾ ਹੈ। ਮਹਾਰਾਜ ਜੀ ਨੇ ਕਿਹਾ ਕਿ ਮਨੁੱਖਤਾ ਦੇ ਭਲੇ ਲਈ ਜਿੱਥੇ ਵੀ ਕੋਈ ਸੱਚਾਈ ਬੋਲਿਆ, ਉਹਨੂੰ ਬਾਣੀ 'ਚ ਦਰਜ ਕਰ ਦਿੱਤਾ। ਇੱਥੇ ਸਤਿਗੁਰੂ ਕਹਿ ਰਹੇ ਨੇ ਕਿ ਸਾਡਾ ਜਿਹੜਾ ਗੁਰਮਤਿ ਦਾ ਉਪਦੇਸ਼ ਹੈ, ਆਪਾਂ ਨੂੰ ਇਹ ਦੇਹ ਮਿਲੀ ਹੈ। ਇਹ ਗੱਲ ਰੂਟੀਨ 'ਚ ਹੀ ਆਪਾਂ ਕਰਨੀ ਪਏ, ਪਰ ਇਸ ਦੇਹ ਦਾ ਕੋਈ ਮਕਸਦ ਤੇ ਹੈਗਾ ਨਾ। ਹੁਣ ਮੰਨ ਲਓ ਜਨਮ ਹੋ ਗਿਆ, ਪੜ੍ਹਾਈ ਕਰ ਲਈ, ਵਿਆਹ ਹੋ ਗਿਆ, ਬੱਚੇ ਪੈਦਾ ਹੋ ਗਏ, ਉਸ ਤੋਂ ਬਾਅਦ ਮੌਤ ਆਈ, ਬੰਦਾ ਮਰ ਗਿਆ, ਸਿਰਫ ਇਹ ਜ਼ਿੰਦਗੀ? ਇੰਨਾ ਕੰਮ ਤਾਂ ਪਸ਼ੂ ਵੀ ਕਰ ਲੈਂਦੇ ਆ ਜੀ। ਪਸ਼ੂਆਂ ਨੂੰ ਪਤਾ ਹੁੰਦਾ ਪਹਿਲਾਂ ਪਹਿਲਾਂ ਮਾਂ ਦਾ, ਉਹ ਵੀ ਆਪਣੇ ਬੱਚਿਆਂ ਨੂੰ ਜਨਮ ਦਿੰਦੇ ਨੇ, ਦੁੱਖ ਸੁੱਖ ਉਹ ਵੀ ਮਹਿਸੂਸ ਕਰਦੇ ਨੇ। ਪਰ ਸਾਡਾ ਮਕਸਦ ਕੀ ਹੈ? ਆਪਾਂ ਜਿੰਨੇ ਇਕੱਲੇ, ਮੈਂ ਫਿਰ ਕਹਾਂ, ਇਕੱਲੇ ਸਿੱਖ ਨਹੀਂ, ਹਰ ਮਨੁੱਖ ਮਾਤਰ ਜਿਹੜਾ ਹੈ, ਰੂਹਾਨੀਅਤ ਦੇ ਤੌਰ ਤੇ ਗੁਰਬਾਣੀ ਕਹਿੰਦੀ ਹੈ, ਹਰ ਧਰਮ ਕਹਿੰਦਾ ਹੈ ਕਿ ਆਹ ਜਿਹੜਾ ਢਾਂਚਾ ਰੱਬ ਨੇ ਬੰਦੇ ਦਾ ਬਣਾਇਆ ਨਾ, ਇਹਨੂੰ ਸਾਰੀਆਂ ਜੂਨਾਂ ਵਿੱਚੋਂ ਸ੍ਰੇਸ਼ਟ ਬਣਾਇਆ ਹੈ। ਇੱਕ ਇਹ ਦਰਵਾਜ਼ਾ ਜਿਹਦੇ ਰਾਹੀਂ ਇਹ ਪ੍ਰਮਾਤਮਾ ਤੱਕ ਪਹੁੰਚ ਸਕਦਾ। ਬਾਕੀ ਇਹ ਨਹੀਂ ਕਿ ਅਚੇਤ ਨੇ ਸਾਰੇ, ਪਰ ਇਹ ਸੁਚੇਤ ਹੈ। ਇਸੇ ਕਰਕੇ ਗੁਰਬਾਣੀ ਨੇ ਇਹ ਸ਼ਬਦ ਤੁਸੀਂ ਰੋਜ਼ ਪੜ੍ਹਦੇ ਹੋ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਸਾਡਾ ਮਕਸਦ ਕੀ ਹੈ ਜੀ? ਗੋਬਿੰਦ ਮਿਲਣ ਕੀ ਇਹ ਵਾਰੀ ਹੈ ਜੀ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਲੰਘ ਗਿਆ ਮੌਕਾ, ਨਿਕਲ ਗਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅੱਗੇ ਪਰਸ਼ੀਅਨ ਦਾ ਸ਼ਬਦ ਹੈ ਸਰੰਜਾਮ।
ਇਹਦਾ ਅਰਥ ਹੁੰਦਾ ਉਦਮ ਕਰਨਾ, ਮਿਹਨਤ ਕਰ, ਯਤਨ ਕਰ। ਸਰੰਜਾਮ ਲਾਗ ਭਵਜਲ ਤਰਨ ਕੈ, ਇਸ ਭਵ ਸਾਗਰ ਨੂੰ ਤਰਨ ਲਈ ਕੁਝ ਕਰ ਕੋਸ਼ਿਸ਼ ਹੋਏ। ਅਗਲਾ ਬਚਨ ਹੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਮਾਇਆ ਦੇ ਪ੍ਰੇਮ ਵਿੱਚ ਜਨਮ ਵਿਅਰਥ ਜਾ ਰਿਹਾ। ਬੀਤ ਜੈ ਗੈ ਬੀਤ ਜੈ ਗੈ ਜਨਮ ਅਕਾਜ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਹੁਣ ਇੱਕ ਸਵਾਲ ਸਾਡਾ, ਮਹਾਰਾਜ ਜੀ ਕੀ ਕਰਨਾ ਇਹਨੂੰ ਸਫਲ ਕਰਨ ਲਈ? ਫਿਰ ਅਗਲੀਆਂ ਤੁਕਾਂ ਤੁਸੀਂ ਪੜ੍ਹੋ। ਮਹਾਰਾਜ ਕਹਿੰਦੇ ਆ, ਜਪ ਤਪ ਸੰਜਮ ਧਰਮ ਨਾ ਕਮਾਇਆ। ਆਹ ਕੰਮ ਕਰਨ ਵਾਸਤੇ ਆਏ, ਕਰਤਾਰ ਦਾ ਜਪ ਕਰਨ ਲਈ ਆਏ, ਸੇਵਾ ਦਾ ਤਪ ਕਰਨ ਲਈ ਆਏ। ਸੱਚ ਹੈ, ਤੂੰ ਆਪਣੀਆਂ ਇੰਦਰੀਆਂ ਨੂੰ ਕੰਟਰੋਲ ਕਰਕੇ ਮਨ ਨੂੰ ਟਿਕਾਣਾ ਹੈ। ਜਪ ਤਪ ਸੰਯਮ, ਸੰਯਮ ਦਾ ਅਰਥ ਹੁੰਦਾ ਪਰਹੇਜ਼ ਕਰਨਾ। ਜਪ ਤਪ ਸੰਯਮ ਧਰਮ ਨਾ ਕਮਾਇਆ ਤਾਂ ਅਕਾਜ ਜਾ ਰਿਹਾ, ਤੂੰ ਧਰਮ ਨਹੀਂ ਕਮਾਇਆ। ਸੇਵਾ ਸਾਧ, ਕਿਸੇ ਸਤਿਗੁਰੂ ਦੀ ਸੇਵਾ ਵੀ ਨਹੀਂ ਕੀਤੀ। ਨਾ ਜਾਣਿਆ ਹਰ ਰਾਇਆ, ਹਰੀ ਰਾਜੇ ਨੂੰ ਵੀ ਨਹੀਂ ਜਾਣਿਆ। ਮਹਾਰਾਜ ਕਹਿੰਦੇ ਜੇ ਕੁਛ ਨਹੀਂ ਕੀਤਾ ਨਾ, ਘੱਟੋ ਘੱਟ ਇਹ ਅਹਿਸਾਸ ਕਰ ਲੈ ਮੈਂ ਮਾੜੇ ਕੰਮ ਕੀਤੇ, ਪ੍ਰਮਾਤਮਾ ਅੱਗੇ ਅਰਦਾਸ ਕਰ, ਫਿਰ ਵੀ ਤੈਨੂੰ ਬਖਸ਼ ਦੇਗਾ। ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਨ। ਹੋਰ ਬੇਨਤੀ ਥੋੜ੍ਹੀਆਂ ਜਿਹੀਆਂ ਮੈਂ ਕਰਾਂਗਾ ਆਪ ਜੀ ਨੂੰ ਕਿ ਕਿਵੇਂ ਵਿਅਰਥ ਜਾ ਰਿਹਾ ਹੈ। ਗੁਰੂ ਜੀ ਨੇ ਇਹ ਸ਼ਬਦ ਵਰਤਿਆ, ਆਪਾਂ ਪਹਿਲਾਂ ਤੁਕ ਲਈਏ, ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਵਿਅਰਥ ਜਾ ਰਿਹਾ। ਭਾਵੇਂ ਸੰਸਾਰ ਦਾ ਬਹੁਤ ਕੁਝ ਕਮਾ ਲਿਆ ਆਪਾਂ, ਪਰ ਪਿਆਰਿਓ ਪੱਲੇ ਜਾਣ ਲੱਗਿਆਂ ਕੀ ਪਿਆ ਹੈ। ਮੈਂ ਆਪ ਜੀ ਨੂੰ ਇੱਕ ਉਦਾਹਰਨ ਦੇਣਾ, ਗੱਲ ਸੌਖੀ ਸਮਝ ਪੈ ਜਾਏਗੀ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਉਹਦੇ ਵਿੱਚ ਤੁਹਾਨੂੰ ਪਤਾ ਹੋਣਾ, ਉਦਾਹਰਨ ਹੈ ਬੜੀ ਪੁਰਾਣੀ, ਤੇ ਮੈਨੂੰ ਇਹ ਪਤਾ ਵੀ ਅਜੇ ਬਜ਼ੁਰਗ ਹਨ, ਇਹ ਗੱਲ ਸਮਝਣਗੇ। ਪੁਰਾਣੇ ਸਮੇਂ, ਅੱਜ ਵੀ ਕਈ ਥਾਵਾਂ ਤੇ ਹੈ ਜੀ, ਪਾਕਿਸਤਾਨ ਵਿੱਚ ਹੈਗੀਆਂ ਨੇ ਪੁਰਾਣੀਆਂ ਚੀਜ਼ਾਂ। ਜਦੋਂ ਸਰ੍ਹੋਂ ਦਾ ਤੇਲ ਕਢਾਉਣ ਜਾਂਦੇ ਸਨ ਜਾਂ ਤਿਲਾਂ ਚੋਂ ਤੇਲ ਕਢਾਉਣਾ, ਉਸ ਕੋਹਲੂ ਦੇ ਅੱਗੇ ਬਲਦ ਜੋਂਦੇ ਸਨ, ਬੈਲ ਜੋਂਦੇ ਸਨ। ਸਾਡੀ ਬੋਲੀ 'ਚ ਢੱਗਾ ਕਹਿੰਦੇ ਸਨ ਜੀ, ਬੈਲ ਜੋਂਦੇ ਸਨ। ਬਜ਼ੁਰਗਾਂ ਨੇ ਤੁਹਾਡੇ ਦੇਖੇ ਹੋਣੇ, ਖਰਾਸ ਹੁੰਦੇ ਸਨ ਆਪਣੇ ਪਹਿਲਾਂ ਆਟਾ ਪੀਹਣ ਵਾਲੇ, ਤੇ ਉਹਦੇ ਅੱਗੇ ਬਲਦ ਜੋਏ ਜਾਂਦੇ ਸਨ। ਹਲਟ ਵਾਲਾ ਖੂਹ ਹੁੰਦਾ ਸੀ, ਉਹਦੇ ਅੱਗੇ ਬਲਦ ਜੋਏ ਜਾਂਦੇ ਸਨ। ਖਾਸ ਕਰਕੇ ਖਰਾਸ ਵਾਲੇ ਖਰਾਸ ਅੱਗੇ ਵੀ ਬਲਦ ਘੁੰਮਦਾ ਸੀ, ਕੋਹਲੂ ਵਾਲਾ ਬਲਦ ਵੀ ਘੁੰਮਦਾ ਸੀ, ਤੇ ਹਲਟ ਵਾਲਾ ਬਲਦ ਜਿਹੜਾ ਖੂਹ ਜੋਂਦੇ ਸਨ ਉਹ ਵੀ ਅੱਗੇ ਘੁੰਮਦਾ ਸੀ। ਤੇ ਸਿਆਣੇ ਬੰਦੇ ਕੀ ਕਰਦੇ ਸਨ ਕਿ ਕੋਹਲੂ ਦਾ ਬਲਦ ਜਿਹੜਾ ਤੇਲੀ ਕੀ ਕਰਦਾ ਸੀ, ਬਲਦ ਨੂੰ ਪਹਿਲਾਂ ਘਰੋਂ ਲਿਆਇਆ ਤੇ ਕੋਹਲੂ ਕੋਲ ਲਿਆ ਕੇ ਉਹਦੀਆਂ ਅੱਖਾਂ ਦੇ ਉੱਤੇ ਚਮੜੇ ਦਾ ਖੋਪਾ ਲਾ ਦਿੰਦਾ ਸੀ। ਮੈਨੂੰ ਪਤਾ ਸਾਡੇ ਬਜ਼ੁਰਗ ਆਪਣਾ ਪਰਨੇ ਬੰਨ੍ਹ ਦਿੰਦੇ ਹੁੰਦੇ ਉਹਦੀਆਂ ਅੱਖਾਂ ਤੇ, ਜਦੋਂ ਕਿਤੇ ਹਲਟ ਅੱਗੇ ਜੋਣਾ ਖੂਹ। ਹੁਣ ਉਸ ਬਲਦ ਨੂੰ ਖੋਪਾ ਲਾ ਦਿੱਤਾ, ਅੱਖਾਂ 'ਚ ਕੁਝ ਨਹੀਂ ਦਿਸ ਰਿਹਾ ਉਹਨੂੰ।
ਉਹਨੂੰ ਇੱਕ ਵਾਰੀ ਹੱਕ ਦਿੱਤਾ, ਹੱਕ ਸਮਝਦੇ ਨਹੀਂ, ਇੱਕ ਵਾਰੀ ਛੇੜ ਦਿੱਤਾ, ਛਾਂਟਾ ਲਾ ਦਿੱਤਾ, ਤੇ ਥੋੜ੍ਹਾ ਜਿਹਾ ਦੋ ਕੁ ਚੱਕਰ ਤੇਲੀ ਉਹਦੇ ਪਿੱਛੇ ਲਾਉਂਦਾ ਹੈ, ਉਦੋਂ ਬਾਅਦ ਬਲਦ ਆਪਣੇ ਆਪ ਹੀ ਤੁਰਿਆ ਜਾਂਦਾ ਸੀ। ਸਾਰਾ ਦਿਨ ਬਲਦ ਤੁਰਿਆ ਰਹਿੰਦਾ, ਸਾਰਾ ਦਿਨ। ਤੇ ਭਾਈ ਸਾਹਿਬ ਕਹਿੰਦੇ ਨੇ ਕਿ ਜੇ ਬਲਦ, ਸਮਝਾਉਣ ਵਾਸਤੇ ਉਦਾਹਰਨ ਹੈ ਜੀ, ਜੇ ਬਲਦ ਸ਼ਾਮ ਨੂੰ ਇਹ ਸੋਚੇ ਕਿ ਅੱਜ ਤਾਂ ਇੱਕ ਘੜੀ ਵੀ ਮੈਂ ਟਿਕਿਆ ਨਹੀਂ, ਸਾਰਾ ਦਿਨ ਤੁਰਦਾ ਰਿਹਾ ਵਾਂ, ਪਤਾ ਨਹੀਂ ਮੈਂ ਘਰ ਤੋਂ ਕਿੰਨੀ ਕੁ ਦੂਰ ਚਲਾ ਗਿਆ ਵਾਂ। ਭਾਈ ਸਾਹਿਬ ਕਹਿੰਦੇ ਉਹਦੀਆਂ ਅੱਖਾਂ ਤੋਂ ਜਦੋਂ ਖੋਪਾ ਲਾਹਿਆ, ਚਮੜੇ ਦਾ ਪਾਸੇ ਕੀਤਾ, ਬਲਦ ਵੇਖ ਕੇ ਹੈਰਾਨ ਹੋ ਗਿਆ, ਜਿੱਥੋਂ ਸਵੇਰੇ ਚੱਲਿਆ ਸਾਂ ਉੱਥੇ ਸ਼ਾਮ ਨੂੰ ਖਲੋਤਾ। ਯਾਦ ਰੱਖਿਓ, ਉਦਾਹਰਨ ਦਾ ਇੱਕ ਪੱਖ ਲਈਦਾ ਹੁੰਦਾ ਕਥਾ ਕਰਦੇ, ਕਿਉਂਕਿ ਤਰਕ ਵਾਲਾ ਹੀ ਕਹਿ ਸਕਦਾ ਜੀ, ਸਾਰਾ ਦਿਨ ਘੁੰਮਿਆ, ਤੇਲ ਤੇ ਕੱਢਿਆ ਹੀ ਹੈ ਨਾ। ਪਰ ਇੱਥੇ ਤੇਲ ਦਾ ਸੰਬੰਧ ਨਹੀਂ, ਇੱਥੇ ਬਲਦ ਦੇ ਚੱਲਣ ਦਾ ਸੰਬੰਧ ਹੈ ਕਿ ਸਾਰਾ ਦਿਨ ਬੈਲ ਚੱਲਿਆ, ਸ਼ਾਮ ਨੂੰ ਬੈਲ ਹਕੀਕਤ ਇਹ ਵੇ ਅੱਖਾਂ ਖੁੱਲ੍ਹੀਆਂ, ਜਿੱਥੋਂ ਸਵੇਰੇ ਚੱਲਿਆ ਸੀ ਪਿਆਰਿਓ, ਉੱਥੇ ਹੀ ਖਲੋਤਾ ਹੈ। ਉਹ ਕਹਿੰਦਾ ਇੱਕ ਕਦਮ ਹੀ ਨਹੀਂ ਅੱਗੇ ਗਿਆ। ਭਾਈ ਸਾਹਿਬ ਕਹਿੰਦੇ ਨੇ, ਜਦੋਂ ਬੰਦੇ ਦੀ ਅਗਿਆਨਤਾ ਦਾ ਖੋਪਾ ਉਤਰਦਾ ਹੈ, ਆਪਣੇ ਬੀਤੇ ਸਮੇਂ ਵੱਲ ਝਾਤੀ ਮਾਰਦਾ ਹੈ, ਫਿਰ ਕਈ ਵਾਰੀ ਸੋਚਦਾ ਹੈ, ਘੱਟੋ ਘੱਟ ਬਲਦ ਤਾਂ ਉੱਥੇ ਖਲੋਤਾ ਰਿਹਾ, ਮੇਰੀ ਤਾਂ ਹਾਲਤ ਇੰਨੀ ਮੰਦੀ ਏ, ਜਿਹੜੀ ਜਨਮ ਵੇਲੇ ਰੱਬ ਦੀ ਸਿਮਰਨ ਦੀ ਦਾਤ ਮਿਲੀ, ਅੱਖਾਂ ਖੋਲ੍ਹ ਕੇ ਦੇਖਿਆ, ਉਹ ਵੀ ਅੱਜ ਗਵਾ ਚੁੱਕੀ ਹੈ।